ਝਾਈ ਜੀ।
ਹਾਂਜੀ।
ਠੰਡ ਬੜੀ ਹੋ ਗਈ ਜੇ।
ਹਾਂ, ਠੰਡ ਹੈ ਹੀ ਬੜੀ ਹੈ ਤੇ ਕੀ ਕਰੀਏ?
ਤੁਸੀਂ ਨਾ ਆਰਾਮ ਨਾਲ ਨਿੱਘੇ ਹੋ ਕੇ ਬੈਠਣਾ ਹੈ।
ਹਾਂ ਹਾਂ, ਕੋਈ ਗੱਲ ਨਹੀਂ।
ਤੇ ਤੁਹਾਨੂੰ ਮੈਂ ਨਾਸ਼ਤਾ ਕਰਾਤਾ ਵਾ।
ਅੱਛਾ।
ਤੇ ਤੁਹਾਨੂੰ ਇੱਕ ਗੱਲ ਕਰਨੀ ਸੀ।
ਦੱਸ।
ਮੈਂ ਨਾ ਰਿਧੀ ਵੱਲ ਚੱਲੀ ਜੇ।
ਅੱਛਾ, ਰਿਧੀ ਵੱਲ ਚੱਲੇ ਹੋ?
ਹਾਂ।
ਹਾਂ, ਕਿਉਂ, ਕੋਈ ਕੰਮ ਹੈ?
ਉਹ ਪਤਾ ਨਹੀਂ ਝਾਈ, ਮੇਰਾ ਨਾ ਕੱਲ ਸ਼ਾਮ ਦਾ ਹੀ ਦਿਲ ਕਰਦਾ ਪਿਆ ਸੀ ਉਹਨੂੰ ਮਿਲਣ ਤੇ, ਕੁੜੀ ਨੂੰ।
ਅੱਛਾ।
ਤੇ ਮੈਂ ਕਿਹਾ ਚੱਲ ਮੈਂ 2 ਮਿੰਟ ਹੋ ਆਨੀ ਤੇ ਨਾਲੇ ਮੈਂ ਟਾਈਮ ਸਿਰ ਅੱਜ ਫ੍ਰੀ ਹੋ ਗਈ ਆ।
ਤੇ ਇੰਜ ਕਰ, ਤੂੰ ਫੋਨ ਹੀ ਕਰ ਲੈ ਨਹੀਂ ਤੇ ਉਹਨੂੰ।
ਨਹੀਂ ਨਹੀਂ ਝਾਈ, ਮੈਨੂੰ ਜਾਣ ਦੇ।
ਹਾਂ।
ਤੁਸੀਂ ਟੈਨਸ਼ਨ ਨਾ ਲੈਣਾ, ਮੈਂ ਸਬਜ਼ੀ ਬਣਾ ਚੱਲੀ ਆ। ਗਾਜਰ ਆਲੂ ਮਟਰ ਦੀ ਸਬਜ਼ੀ ਬਣਾਈ ਜੇ ਤੇ ਪਾਣੀ ਗਰਮ ਤੁਹਾਡੇ ਕੋਲ ਨਾ ਮੈਂ ਇੱਥੇ ਰੱਖ ਜਾਨੀ ਆ, ਤੁਸੀਂ ਪੀ ਲੈਣਾ।
ਅੱਛਾ।
ਤੇ ਜੇ ਚਾਹ ਕਹਿੰਦੇ ਹੋ, ਸਾਹਿਲ ਅੱਜ ਘਰ ਹੀ ਹੈਗਾ ਵਾ ਤੇ ਤੁਹਾਨੂੰ ਚਾਹ ਬਣਾ ਕੇ ਪਿਲਾ ਦੇਵੇਗਾ ਤੇ ਮੈਂ ਕੁੜੀ ਨੂੰ ਮਿਲ ਲੈਣੀ ਆ।
ਛੇਤੀ ਆ ਜੀਂ, ਤੈਨੂੰ ਪਤਾ ਮੈਂ ਕੱਲੀ ਘਰ ਹੀ, ਮੇਰਾ ਵੀ ਨਹੀਂ ਜੀ ਲੱਗਣਾ।
ਨਹੀਂ ਨਹੀਂ, ਦੇਖੋ, 11, 11:30 ਮੇਰੇ ਖਿਆਲ ਟਾਈਮ ਹੋ ਗਿਆ ਵਾ।
ਹਾਂ। ਹਾਂ।
ਮੈਂ 3 ਵਜੇ ਤੱਕ ਆ ਹੀ ਜਾਣਾ ਵਾ।
ਅੱਛਾ।
ਤੇ ਈ ਰਿਕਸ਼ੇ ਵਾਲੇ ਨੂੰ ਵੀ ਮੈਂ ਕਹਿ ਤਾ, ਉਹਨੇ ਮੈਨੂੰ ਘਰੋਂ ਹੀ ਲੈ ਜਾਣਾ ਵਾ ਤੇ 15-20 ਮਿੰਟ ਕਹਾਂਗੀ ਉੱਥੇ ਬੈਠ ਜਾ, ਉਹਨੂੰ ਚਾਹ ਪਾਣੀ ਪਿਲਾਵਾਂਗੀ। ਤੁਹਾਨੂੰ ਨਾਲੇ ਪਤਾ ਹੀ ਆ, ਵਾਕਫ ਹੈਗਾ ਆਪਣਾ।
ਹਾਂ,
ਜੇ ਜਾਣਾ ਵੀ ਹੋਏਗਾ ਚਲਾ ਜਾਏਗਾ, ਜੇ ਨਹੀਂ ਮੈਨੂੰ ਉਧਰੋਂ ਕੋਈ ਨਾ ਕੋਈ ਛੱਡ ਜਾਏਗਾ।
ਚਲ ਚਲ ਠੀਕ ਹੈ।
ਹਾਂ, 3, 3:30 ਵਜੇ ਨਾਲ ਮੈਂ ਆ ਜਾਵਾਂਗੀ। ਤੇ ਜੇ ਤੁਹਾਨੂੰ ਕੋਈ ਚੀਜ਼ ਦੀ ਲੋੜ ਹੈਗੀ ਜੇ ਤੇ ਮੈਨੂੰ ਦੱਸ ਦਿਓ।
ਨਹੀਂ ਨਹੀਂ, ਕਿਸੇ ਚੀਜ਼ ਦੀ ਕੋਈ ਲੋੜ ਹੀ ਨਹੀਂ ਹੈਗੀ।
ਚਲੋ ਠੀਕ ਹੈ, ਤੇ ਤੁਸੀਂ ਰੈਸਟ ਕਰਨਾ, ਤੁਸੀਂ ਉੱਠਣਾ ਨਾ ਮੰਜੇ ਤੋਂ।
ਨਹੀਂ ਨਹੀਂ, ਕੋਈ ਗੱਲ ਨਹੀਂ ਹੈਗੀ ਕੋਈ।
ਤੇ ਮੈਂ ਆ ਕੇ ਨਾ ਆਪੇ ਸਾਰਾ ਸਮੇਟ ਲਵਾਂਗੀ।
ਹਾਂ।
ਤੇ ਨਾਲੇ ਛੁੱਟੀਆਂ ਹੈਗੀਆਂ ਬੱਚਿਆਂ ਨੂੰ, ਹੈਂ।
ਚੱਲ ਮੰਜੂ, ਉੱਥੇ ਕੋਈ ਲੜਾਈ ਲੜੂਈ ਤੇ ਨਹੀਂ ਹੋਈ?
ਹਾਏ ਹਾਏ, ਕਿਹੋ ਜਿਹੀਆਂ ਗੱਲਾਂ ਝਾਈ ਜੀ ਸੋਚਦੇ ਪਏ ਹੋ?
ਹਾਂ।
ਕੋਈ ਉਹੋ ਜਿਹੀ ਗੱਲ ਨਹੀਂ ਕਿ ਮੇਰਾ ਵੈਸੇ ਦਿਲ ਕਰਦਾ ਪਿਆ ਸੀ ਉਹਨੂੰ ਮਿਲਣ ਤੇ। ਤੇ ਨਾਲੇ ਅੱਜ ਗੁਰਪੁਰਬ ਹੈਗਾ ਵਾ। ਤੇ ਮੈਂ ਕਿਹਾ ਕੁੜੀ ਵੱਲੋਂ ਹੋਣੀ ਹੈ।
ਅੱਛਾ ਅੱਛਾ, ਮੈਂ ਕਿਹਾ ਸ਼ਾਇਦ ਜੇ ਕੋਈ ਇਹੋ ਜਿਹੀ ਗੱਲ ਹੈਗੀ ਤੇ ਮੈਨੂੰ ਨਾਲ ਲੈ ਜਾ ਸਗੋਂ।
ਉਹ ਨਹੀਂ ਝਾਈ ਜੀ, ਤੇ ਨਾਲੇ ਇਹ ਵੀ ਰਾਤੀ ਨਾ ਫਰੂਟ ਲੈ ਕੇ ਆਏ ਸੀ।
ਅੱਛਾ।
ਤੇ ਕਹਿੰਦੇ ਕੁੜੀ ਵਾਸਤੇ ਤੂੰ ਲੈ ਜਾਵੀਂ। ਮੈਂ ਜੋ ਉਹਨਾਂ ਨੂੰ ਕਿਹਾ ਮੈਂ ਰਾਤੀ ਜਾਣਾ, ਤੇ ਕਹਿੰਦੇ ਘਰ ਵਾਸਤੇ ਮੈਂ ਆਪੇ ਲੈ ਆਵਾਂਗਾ ਸਮਾਨ, ਤੇ ਤੂੰ ਆ ਉਹਦੇ ਵਾਸਤੇ ਲੈ ਜਾਈਂ, ਕੁੜੀ ਵਾਸਤੇ। ਮੈਂ ਕਿਹਾ ਚੱਲ ਮੈਂ ਚਲੀ ਜਾਂਦੀ ਹਾਂ।
ਚੱਲ।
ਟੈਨਸ਼ਨ ਨਾ ਲਵੋ ਤੁਸੀਂ, ਆਰਾਮ ਨਾਲ ਨਿੱਘੇ ਹੋਵੋ ਤੇ ਸੌ ਜਾਓ।
ਹਾਂ, ਚਲ ਠੀਕ।
ਠੀਕ ਹੈ ਜੀ, ਆ ਜਾਵਾਂਗੀ ਮੈਂ ਟਾਈਮ ਸਿਰ।
ਹਾਂ ਮੰਜੂ।
ਹਾਂਜੀ।
ਸ਼ੋਲ ਲੈ ਕੇ ਜਾਵੀਂ, ਨਾਲੇ ਸਿਰ ਵੀ ਕੱਜ ਕੇ ਜਾ, ਤੈਨੂੰ ਪਤਾ ਬਾਹਰ ਪਤਾ ਕਿੰਨੀ ਠੰਡ ਹੈਗੀ ਹੈ।
ਨਾ ਟੈਨਸ਼ਨ ਲਵੋ, ਮੈਂ ਸਭ ਕੁਝ ਲੈ ਲਿਆ ਵਾ ਝਾਈ ਜੀ।
ਹਾਏ ਹਾਏ, ਆਹੋ ਤੇ ਠੀਕ ਹੈ, ਮੈਂ ਆਪਣਾ ਆਪ ਐ ਨੱਪ ਕੇ ਰੱਖੀਂ।
ਠੀਕ ਹੈ।
ਪਤਾ ਕੀ, ਬਾਹਰ ਬਹੁਤ ਜ਼ਿਆਦਾ ਠੰਡ ਈ।
ਠੀਕ ਹੈ।
ਹਾਂ, ਚਲ ਠੀਕ ਹੈ।
ਮੰਮੀ।
ਹਾਂ।
ਆਹ ਕੀ ਕਰਦੇ ਪਏ ਹੋ?
ਕੁਝ ਨਹੀਂ, ਆ ਮੈਂ ਕਿਹਾ ਬਾਜ਼ਾਰ ਜਾਣਾ ਹੈ।
ਨਹੀਂ, ਇਹ ਠੀਪੇ ਕਿੰਨੇ ਇਕੱਠੇ ਕੀਤੇ ਹੋਏ ਆ? ਬੱਚਿਆਂ ਨੂੰ ਦੇ ਦਿਆ ਕਰੋ ਕੁਝ।
ਕਾਹਦੇ ਵਾਸਤੇ ਬੱਚਿਆਂ ਨੂੰ ਦੇ ਦਿਆ ਕਰਾਂ? ਬੱਚਿਆਂ ਨੂੰ ਐਵੇਂ ਦੇ ਦਿਆ ਕਰਾਂ? ਆ ਜਿਹੜੀ ਦੁਕਾਨ ਤੇ ਜਾਈਏ ਨਾ, ਉਹ ਪੈਸੇ ਵਾਪਸ ਦਿੰਦੇ, ਠਿੱਪੇ ਦਿੰਦੇ। ਤੇ ਹੁਣ ਮੈਂ ਕਿਹਾ ਅੱਜ ਜਾਣਾ।
ਤੇ ਤੁਸੀਂ ਇੰਨੇ ਠਿੱਪੇ ਕੀ ਕਰਨੇ ਨੇ?
ਮੇਰੀ ਗੱਲ ਸੁਣੋ, ਦੱਸ ਇਹਨਾਂ ਦੀ ਕੋਈ ਕੀਮਤ ਨਹੀਂ ਹੈਗੀ? ਆ ਸਬਜ਼ੀ ਲੈਣ ਜਾਵਾਂਗੀ, ਜੇ ਮੰਨ ਲਾ 60 ਰੁਪਏ ਬਣੇ, 10 ਆ ਦਊਂਗੀ, 50 ਦਾ ਨੋਟ ਦਊਂਗੀ।
ਹਾਏ ਰੱਬਾ।
ਹਾਂ, ਦੱਸ।
ਅੱਛਾ, ਮੇਰੀ ਗੱਲ ਸੁਣੋ, ਟੀਵੀ ਤੁਸੀਂ ਘੱਟ ਵੇਖੋ। ਕਿਉਂ? ਹਾਂ, ਐਵੇਂ ਉਹ ਫ੍ਰੀ ਦਾ ਕੰਮ ਲੈ ਕੇ ਬੈਠੇ ਤੇ ਟੀਵੀ ਵੇਖੀ ਜਾਂਦੇ।
ਮੈਨੂੰ ਕਿਹੜੀਆਂ ਐਨਕਾਂ ਲੱਗੀਆਂ ਨੇ, ਟੀਵੀ ਘੱਟ ਵੇਖਾਂ ਮੈਂ?
ਆ ਸਬਜ਼ੀ ਕੱਟ ਦੋ ਤੇ ਮੈਂ ਕੰਮ ਕਰ ਲਾਂ, ਠੰਡ ਵੇਖੋ ਕਿੰਨੀ ਹੈਗੀ ਐ। ਮੈਂ ਅੰਦਰ ਰਸੋਈ ਦਾ ਸਾਰਾ ਸਮੇਟ ਲੈਨੀ ਆ।
ਤੇ ਸਬਜ਼ੀ ਕੌਣ ਕੱਟੇ?
ਤੁਸੀਂ ਕੱਟ ਦੋ।
ਨਾ ਭੈਣਾ, ਇਹ ਕੰਮ ਨਹੀਂ ਆਪਣੇ ਕੋਲ ਹੁੰਦੇ। ਆਖੇ ਸਬਜ਼ੀ ਤੁਸੀਂ ਕੱਟ ਲਓ, ਕਾਹਦੇ ਵਾਸਤੇ?
ਮੈਂ ਭਾਂਡੇ ਮਾਂਜ ਕੇ ਆਈ, ਮੇਰੇ ਹੱਥ ਦੇਖ ਲਓ ਕਿੰਨੇ ਠੰਡੇ ਨੇ।
ਮੇਰੀ ਗੱਲ ਸੁਣ ਪੁੱਤਰ।
ਹੋਰ ਘੜੀ ਤੁਸੀਂ ਕਹਿਣਾ ਚਾਹ ਵੀ ਬਣਾ ਕੇ ਲਿਆ।
ਮੇਰੀ ਗੱਲ ਸੁਣ, ਇਹ ਮੇਰਾ ਕੰਮ ਨਹੀਂ ਸਬਜ਼ੀ ਕੱਟਣਾ, ਇਹ ਤੇਰਾ ਕੰਮ ਆ।
ਇਹ ਕੀ ਗੱਲ ਹੋਈ, ਮੇਰਾ ਨਹੀਂ ਤੇ ਤੇਰਾ ਏ?
ਹੈਂ, ਕੀ?
ਇਹ ਕੀ ਗੱਲ ਐ? ਏਦਾਂ ਕੀ, ਕੌਣ ਕਹਿੰਦਾ ਏਦਾਂ?
ਪੁੱਤਰ, ਚੰਗਾ ਲੱਗਦਾ ਕਿ ਤੇਰੇ ਹੁੰਦਿਆਂ ਸੱਸ ਸਬਜ਼ੀ ਕੱਟੇ ਤੇ ਉਹ ਵੀ ਠੰਡ ਵਿੱਚ?
ਮੰਮੀ, ਰਲ ਮਿਲ ਕੇ ਕੰਮ ਕੀਤੇ ਜਾਂਦੇ ਨੇ। ਤੁਸੀਂ ਇਹ ਕਿੱਦਾਂ ਦੀ ਗੱਲ ਕਰਤੀ ਏ? ਕੋਈ ਗੱਲ ਨਹੀਂ, ਮਟਰ ਛਿੱਲੋ ਤੁਸੀਂ ਬਹਿ ਕੇ ਥੋੜੇ
ਨਾ ਮੈਂ ਰਲਣਾ ਤੇ ਨਾ ਮੈਂ ਮਿਲਣਾ, ਚੰਗਾ? ਆਪਣਾ ਕੰਮ ਆਪ ਕਰ। ਨਾਲੇ ਤੂੰ ਕਰਦੀ ਵੀ ਕੀ ਸਾਰਾ ਦਿਨ? ਵਿਹਲੀ ਤੇ ਬੈਠੀ ਰਹਿੰਦੀ ਆ। ਕੰਮ ਕਰ ਦੋ ਇੱਥੇ।
ਵਿਹਲੇ ਆਪ ਬੈਠੇ ਟੀਵੀ ਵੇਖਦੇ ਪਏ ਆ ਤੇ ਕਹੀ ਮੈਨੂੰ ਜਾਂਦੇ ਹੋ।
ਤੈਨੂੰ ਕੋਈ ਕੰਮ ਨਹੀਂ ਹੈਗਾ? ਜ਼ਬਾਨ ਚਲਾਉਣ ਤੂੰ ਐਡੀ ਤੇਜ਼ ਹੈ ਨਾ, ਗੱਲ ਥੱਲੇ ਡਿੱਗਣ ਨਹੀਂ, ਭੁੰਜੇ ਨਹੀਂ ਗੱਲ ਪੈਣ ਦਿੰਦੀ। ਆਖੇ ਸਬਜ਼ੀ ਕੱਟ ਦੋ। ਮੇਰੀ ਗੱਲ ਸੁਣ ਪੁੱਤ, ਚੰਗਾ ਲੱਗਦਾ ਮੈਂ ਸਬਜ਼ੀ ਕੱਟਾਂ ਤੇਰੇ ਹੁੰਦਿਆਂ? ਹੈਂ, ਮੰਨ ਲਾ ਕਿ ਕੋਈ ਬਾਹਰੋਂ ਆ ਜਾਂਦਾ, ਹੁਣੇ ਕੋਈ ਆ ਜਾਂਦਾ, ਉਹ ਕੀ ਕਹੂਗਾ? ਦੱਸ, ਹੱਟੀ ਕੱਟੀ ਨੂੰਹ ਆ ਤੇ ਸੱਸ ਆਪ ਸਬਜ਼ੀ ਕੱਟਣ ਡਈ।
ਕੁਛ ਨਹੀਂ ਕਹੂਗਾ, ਮੰਜੇ ਤੇ ਬਹਿ ਕੇ ਕੱਟਦੇ ਪਏ ਹੋ। ਕਿਤੇ ਬਾਹਰ ਨਹੀਂ ਬੈਠੇ, ਠੰਡੀ ਜਗ੍ਹਾ ਨਹੀਂ ਬਹਾਇਆ ਮੈਂ।
ਮੈਂ ਸਬਜ਼ੀ ਨਹੀਂ ਕੱਟਦੀ, ਮੈਂ ਭੁੰਜੇ ਬਹਿ ਜਾਨੀ ਆਂ। ਠੀਕ ਆ?
ਪੁਰਾਣੇ ਬੋਲਦੇ ਹੀ ਬੜੇ ਹੀ ਆ।
ਹਾਂ, ਆ ਲੈ ਫੜ, ਲੈ ਜਾ।
ਨਹੀਂ, ਲੈ ਜਾਣੀ, ਕੱਟ ਦੋ, ਮੇਰਾ ਕੰਮ ਵੀ ਕਿੰਨਾ ਪਿਆ ਏ।
ਕੋਈ ਨਹੀਂ, ਕਰ ਕਰ, ਬਹੁਤ ਠੰਡ ਈ ਮੈਨੂੰ ਨਾ।
ਤੁਹਾਨੂੰ ਏਦਾਂ ਏਦਾਂ ਠੰਡ ਲੱਗਦੀ ਪਈ ਤੇ ਮੈਨੂੰ ਨਹੀਂ ਲੱਗਣੀ ਰਸੋਈ 'ਚ? ਦੇਖੀ ਭਲਾ ਟੀਵੀ ਵੇਖੀ ਜਾਂਦੇ।
ਉਹ ਵੇਖ ਲਾ, ਆ ਗੋਪੀ ਬਹੂ ਕਿਤਨਾ ਕੰਮ ਕਰਨ ਡਈ ਆ। ਉਹਦੀ ਸੱਸ ਨੇ ਵੇਖ ਲਾ ਕਿਤਨਾ ਖਿੱਚ ਕੇ ਰੱਖਿਆ। ਮੈਨੂੰ ਵੈਸੇ ਉਸ ਤਰ੍ਹਾਂ ਦੀ ਹੋਣਾ ਚਾਹੀਦਾ ਸੀ।
ਹੁਣ ਤੁਸੀਂ ਵੀ ਕੋਕਿਲਾ ਬਣਨਾ ਜੇ?
ਲੈ, ਕੋਕਿਲਾ ਬਣ ਜੂਗੀ ਕਿ ਮੈਨੂੰ ਕੀ ਹੋਇਆ?
ਮੇਰੀ
ਤੂੰ ਮੈਨੂੰ ਕੋਕਿਲਾ ਬਣਨ ਦੇਨੀ ਆ? ਤੂੰ ਬਣ ਖਾਂ ਗੋਪੀ ਬਹੂ ਵਰਗੀ, ਤੂੰ ਕਿਉਂ ਨਹੀਂ ਬਣਦੀ?
ਹਾਏ ਰੱਬਾ।
ਇੰਨੀ ਠੰਡ ਇੰਨੀ ਕੀਤੀ ਹੋਈ।
ਠੰਡ ਕੀਤੀ ਆ, ਠੰਡ ਨਾ ਲੱਗੇ ਤੇ ਹੋਰ ਕੀ? ਅੱਧੀ ਬਾਂਹ ਦੀ ਪਾਈ ਜੈਕਟ, ਸਿਰ 'ਚ ਨਾ ਸਕਾਰਫ, ਆ ਹਲਕੀ ਜਿਹੀ ਸ਼ੋਲ। ਮੈਂ ਦਿੰਨੀ ਅੰਗੀਠੀ ਬਾਲ ਕੇ ਲਾਗੇ, ਕੋਟ ਦਿੰਨੀ ਕੱਢ ਕੇ ਅੰਦਰੋਂ ਤੇ ਦਿੰਨੀ ਸਕਾਰਫ, ਪੂਰੀ ਤਰ੍ਹਾਂ ਨਿੱਘੇ ਹੋਵੋ।
ਨਾ ਪੁੱਤ, ਅੰਗੀਠੀ ਨਾ ਬਾਲੀਂ।
ਦੇਖ ਲੈ।
ਉਹ ਰਾਤੀ ਖਬਰਾਂ ਸੁਣੀਆਂ ਸੀ ਮੈਂ, ਤੇ ਉਹ ਕਹਿੰਦੇ ਕਿਸੇ ਨੇ ਕੋਈ ਅੰਗੀਠੀ ਅੰਦਰ ਲਾਈ, ਮਰ ਗਿਆ, ਉਹਦਾ ਸੱਸ ਸਹੁਰਾ ਮਰ ਗਿਆ।
ਕਿੰਨੀ ਚਿੰਤਾ ਈ ਆਪਣੀ।
ਹੈਂ, ਤੇ ਤੂੰ ਮੈਨੂੰ ਮਾਰਨਾ ਈ?
ਕਿਸੇ ਪਾਸੇ ਨਹੀਂ ਰਹਿਣ ਦਿੰਦੀ ਉਹ।
ਨਾ ਨਾ ਪੁੱਤ, ਤੂੰ ਤਾਂ ਅੱਗੇ ਚਾਹਨੀ ਆ ਕਿ ਅੰਗੀਠੀ ਲਾ ਕੇ ਦਵਾਂ ਕਿ ਸੱਸ ਦਾ ਰਾਮ ਰਾਮ ਸੱਤ ਹੋ ਜੇ।
ਹਾਂ, ਆਹ ਕੀ ਬੋਲੀ ਜਾਂਦੇ ਪਏ ਹੋ ਤੁਸੀਂ?
ਤੇ ਤੂੰ ਜੋ ਚਾਹਨੀ ਮੈਂ ਉਹ ਬੋਲਣ ਡਈ ਆ।
ਨਾ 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 ਨਾ, ਕੰਮ ਕਰਨਾ ਕਰੋ, ਨਹੀਂ ਕਰਨਾ ਨਾ ਕਰੋ। ਇਹੋ ਜਿਹੇ ਲਫ਼ਜ਼ ਨਹੀਂ ਬੋਲਣੇ। ਘਰ ਦੇ ਵਿੱਚ ਤੁਹਾਡੇ ਨਾਲ ਤੇ ਰੌਣਕ ਹੈਗੀ ਐ। ਆਹ ਕੀ ਬੋਲੀ ਜਾਂਦੇ ਹੋ? ਨਾ ਕਰੋ ਕੰਮ, ਆਪੇ ਕੱਟ ਲਾਂਗੀ ਸਬਜ਼ੀ ਮੈਂ।
ਚੱਲ ਠੀਕ ਐ।
ਆਹੋ।
ਕੱਟ ਲਾ ਫਿਰ।
ਚੱਲਨੀ ਆ, ਕਰਨਾ ਹੀ ਪੈਣਾ।
ਕਰ ਕੇ ਤੂੰ, ਮੈਂ ਕਿਉਂ ਕਰਾਂ? ਅਖੇ ਕਰਨਾ ਪੈਣਾ, ਅਹਿਸਾਨ ਕਰਨਾ ਕੰਮ ਕਰਕੇ।
ਮੰਮੀ ਨੂੰ ਮੈਂ ਨਹੀਂ ਅੱਜ ਤੋਂ ਬਾਅਦ ਕੰਮ ਕਿਹਾ ਕਰਨਾ, ਆਪੇ ਕਰ ਲਿਆ ਕਰਾਂਗੀ ਮੈਂ। ਆਹੋ।
ਨੀ ਰਿਧੀ, ਰਿਧੀ।
ਹਾਂਜੀ ਅੰਮੀ।
ਕੰਨਾਂ 'ਚ ਰੂੰ ਦਿੱਤਾ, ਬਾਹਰ ਤੈਨੂੰ ਸੁਣਨ ਡਈ ਆ, ਬੈਲਾਂ ਵੱਜਣ ਡਈਆਂ?
ਸੁਣਦੀਆਂ ਤੇ ਪਈਆਂ।
ਤੇ ਫਿਰ ਖੋਲ, ਮੈਂ ਥੋੜਾ ਜਾਣਾ, ਠੰਡ ਕਿੰਨੀ ਬਾਹਰ, ਧੁੰਦ ਪਈ ਆ।
ਹਾਂਜੀ, ਹਾਂ, ਚੱਲੀ ਆ।
ਜਾ ਵੇਖ, ਵੇਖ ਕੌਣ ਆਇਆ ਬਾਹਰ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਜੀ?
ਬਸ ਠੀਕ ਆ, ਤੂੰ ਸੁਣਾ।
ਅਚਾਨਕ ਹੀ ਆਣ ਹੋ ਗਿਆ, ਦੱਸਿਆ ਵੀ ਨਹੀਂ।
ਤੇ ਹੁਣ ਚਲੀ ਜਾਵਾਂ ਵਾਪਸ?
ਨਹੀਂ, ਨਹੀਂ, ਨਹੀਂ।
ਹੈਂ, ਇੰਨੀ ਮੈਂ ਠੰਡ 'ਚ ਆਪਣੀ ਧੀ ਨੂੰ ਮਿਲਣ ਆਈ ਆ।
ਮੈਂ ਤੇ
ਤੂੰ ਕਹਿਣ ਲੱਗ ਪਈ ਆ ਕਿ ਇਸ ਤਰ੍ਹਾਂ ਆਏ ਹੋ।
ਨਹੀਂ, ਮੈਂ ਵੇਖ ਕੇ ਹੈਰਾਨ ਹੋ ਗਈ ਆ।
ਚੱਲ ਵਾਹ। ਹੋਰ ਮੰਮੀ ਕਿੱਧਰ?
ਚੰਗਾ ਸਗੋਂ ਆ ਗਏ ਹੋ, ਵਧੀਆ ਹੋ ਗਿਆ। ਮੰਮੀ ਉਹ ਬੈਠੇ ਅੰਦਰ ਟੀਵੀ ਵੇਖਦੇ ਪਏ ਜੇ।
ਚੱਲ ਚੰਗਾ ਸਗੋਂ ਨਿੱਘਿਆ ਕਰਕੇ ਰੱਖਿਆ ਏ, ਬਹੁਤ ਠੰਡ ਹੈਗੀ ਹੈ ਬਾਹਰ।
ਹਾਂ ਹਾਂ, ਆਓ, ਮੈਂ ਮੰਮੀ ਨਾਲ ਮਿਲਾਨੀ ਤੁਹਾਨੂੰ।
ਆ ਜਾ, ਆ ਜਾ।
ਆ ਜਾਓ।
ਚੱਲ।
ਇਹ ਤਾਂ ਰਿਧੀ ਦੀ ਮਾਂ ਦੀ ਆਵਾਜ਼ ਆ। ਇਹਦੀ ਮਾਂ ਹੀ ਆ।
Oh my God.
ਆ ਜਾਓ, ਆ ਜਾਓ ਭੈਣ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹਾਏ।
ਮੰਮੀ, ਕੀ ਹੋਇਆ? ਕੀ ਵੇਖਦੇ ਪਏ ਜੇ?
ਆ ਜਾਓ, ਆ ਜਾਓ ਭੈਣ ਜੀ।
What?
ਆ ਜਾਓ, ਆ ਜਾਓ ਭੈਣ ਜੀ, ਆਓ, ਆਓ, ਆ ਜਾਓ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਬੈਠੋ, ਉੱਪਰ ਹੋਵੋ।
ਹਾਂਜੀ।
ਇੰਨੀ ਠੰਡ ਹੈਗੀ।
ਚਲੋ, ਚਲੋ, ਚਲੋ ਮੰਮੀ।
ਪੁੱਤ, ਟੋਪੀ ਕਿਉਂ ਨਹੀਂ ਪਾਈ ਤੂੰ ਸਿਰ ਤੇ?
ਤੁਸੀਂ ਉਹਨੂੰ ਤੇ ਕਹਿਣ ਡਏ, ਆਪ ਬੜੀ ਕਿਤੇ ਪਾਈ ਜੇ।
ਆਏ, ਆ ਜਾ, ਆ ਜਾ ਮੇਰੀ ਭੈਣ।
ਬੈਠੋ, ਬੈਠੋ।
ਆ ਜਾ, ਆ ਜਾ। ਆਏ, ਬਹਿ ਜਾ। ਆਏ, ਆ ਜਾਓ, ਆ ਜਾਓ, ਇੱਧਰ ਆ ਜਾ ਮੇਰੀ ਭੈਣ।
ਆਣ ਤੇ ਲੱਗੀ ਭੈਣ ਜੀ, ਇੰਨੀ ਠੰਡ ਹੈਗੀ ਹੈ, ਤੁਸੀਂ ਉਦਾਂ ਹੀ ਬੈਠੇ ਹੋਏ ਹੋ।
ਭੈਣ ਜੀ ਕਹਿੰਦੇ ਸੀ ਜਰਾਬਾਂ ਧੋਣ ਵਾਲੀਆਂ।
ਇੱਕੋ ਜੋੜਾ ਤੁਹਾਡੇ ਕੋਲ ਬਸ?
ਹੈਂ? ਮੰਮੀ, ਤੁਹਾਡੀਆਂ ਜਰਾਬਾਂ ਕਿੱਧਰ ਨੇ?
ਪੁੱਤ, ਤੂੰ ਆਪੇ ਤੇ ਕਿਹਾ ਧੋ ਕੇ ਪਾਈਆਂ, ਦੂਜੀਆਂ ਧੋਣ ਵਾਲੀਆਂ, 3-4 ਦਿਨ ਹੋ ਗਏ, ਬੱਦਲ ਜੋ ਹੈਗਾ ਸੀ, ਤੇ ਤੂੰ ਧੋਤੀਆਂ ਨਹੀਂ ਹੈਗੀਆਂ।
ਦੀਦੀ, ਜਦੋਂ ਤੂੰ ਮੇਰੇ ਘਰ ਆਈ ਆ, ਤੈਨੂੰ ਪੰਜ ਜੋੜੇ ਮੈਂ ਜਰਾਬਾਂ ਦੇ ਲੈ ਕੇ ਦਿੱਤੇ ਆ, ਤੇ ਇੱਕੋ ਜੋੜਾ ਹੈਗਾ ਮੰਮੀ ਵਾਸਤੇ?
ਮੰਮੀ, ਮੰਮੀ ਨੂੰ ਦਿੱਤਾ ਸੀ ਜਰਾਬਾਂ ਦਾ ਜੋੜਾ।
ਤੇ ਉਹ ਝੂਠ ਬੋਲਦੇ ਪਏ ਆ?
ਪਤਾ ਨਹੀਂ ਕੀ ਕੀਤਾ ਇਹਨਾਂ ਨੇ।
ਕੀਤਾ ਕਿ ਬੱਚੇ ਹੈਗੇ ਜਿਨ੍ਹਾਂ ਨੇ ਕੁਛ ਕਰਨਾ ਵਾ, ਤੇ ਗਿੱਲੀਆਂ ਹੋ ਗਈਆਂ, ਉਹਨਾਂ ਨੇ ਆਪ ਕਰਨੀਆਂ ਵਾ। ਤੂੰ ਮੈਨੂੰ ਆਪੇ ਫੋਨ ਕਰਕੇ ਕਿਹਾ ਸੀ ਕਿ ਮੰਮੀ ਠੀਕ ਨਹੀਂ ਗੇ, ਤੇ ਸਵੇਰੇ 4 ਵਜੇ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ।
ਚੱਲ ਛੱਡੋ ਭੈਣ ਜੀ, ਕਾਹਨੂੰ ਨਿਆਣੇ।
ਨਹੀਂ ਭੈਣ ਜੀ, ਨਿਆਣੀ ਕਾਹਦੀ? ਦੋ ਬੱਚਿਆਂ ਦੀ ਮਾਂ ਹੋ ਗਈ, ਜੇ ਨਿਆਣੀ ਹੈ? ਨਾ ਸਕਾਰਫ ਪਾਇਆ ਉਹਨਾਂ ਨੂੰ, ਨਾ ਤੂੰ ਉਹਨਾਂ ਨੂੰ ਸਵੈਟਰ ਦਿੱਤਾ, ਨਾ ਉੱਪਰ ਕੋਈ ਰਜਾਈ ਦਿੱਤੀ ਉਹ।
ਮੰਮੀ, ਸਵੈਟਰ ਕਿੰਨੇ ਬੜੇ ਅਲਮਾਰੀ 'ਚ ਪਏ ਆ, ਮੈਂ ਕਿਹਾ ਸੀ ਪਾ ਲਓ।
ਤੇ ਨਹੀਂ, ਅਲਮਾਰੀ 'ਚ ਕੀ ਕਰਦੇ ਪਏ? ਅਲਮਾਰੀ ਨਹੀਂ ਪਾਣੇ? ਅਲਮਾਰੀ ਨੂੰ ਠੰਡ ਲੱਗਣ ਡਈ ਹੈ।
ਮੈਂ ਕਿਹਾ ਸੀ ਇਹਨਾਂ ਨੂੰ ਪਾ ਲਓ, ਪਤਾ ਨਹੀਂ ਇਹਨਾਂ ਨੇ ਕੀ ਕੀਤਾ, ਜਰਾਬਾਂ ਵੀ ਨਹੀਂ ਪਾਈਆਂ।
ਤੂੰ ਮੇਰੀ ਗੱਲ ਸੁਣ, ਜਦੋਂ ਬੰਦਾ ਠੀਕ ਨਾ ਹੋਵੇ, ਤੂੰ ਜੋ ਕਹਿ ਤਾ ਮੰਮੀ ਪਾ ਲਵੋ, ਤੇ ਤੇਰਾ ਫਰਜ਼ ਨਹੀਂ ਬਣਦਾ ਕਿ ਉਹਨਾਂ ਨੂੰ ਸਵੈਟਰ ਕੱਢ ਕੇ ਦੇਵਾਂ? ਪਾ ਲਵੋ, ਇਹ ਕੀ ਮਤਲਬ ਹੋਇਆ? ਇਹ ਕੀ ਭਾਣ ਜਿਹਾ ਅੱਗੇ ਰੱਖਿਆ ਏ ਉਹਨਾਂ ਨੇ?
ਭੈਣ ਜੀ, ਭਾਣ ਮੈਨੂੰ ਇਹਨੇ ਫੜਾਇਆ, ਕਹਿੰਦੀ ਮੰਮੀ ਜਿੱਥੇ ਵਰਤਣਾ ਹੋਵੇ ਵਰਤ ਲਿਆ ਕਰੋ ਦਵਾਈ।
ਭਾਣ ਵਰਤਣਾ ਜੇ?
ਮੰਮੀ, ਮੈਂ ਇਹ ਨਹੀਂ ਕਿਹਾ ਸੀ, ਤੁਸੀਂ ਤੇ ਆਪੇ ਹੀ ਡੱਬਾ ਲਿਆ ਸੀ। ਮੈਂ ਨਹੀਂ ਕਿਹਾ।
ਡੱਬੇ 'ਚ ਮੈਂ ਤੈਨੂੰ ਕਿਹਾ ਸੀ ਨਾ, ਫਿਰ ਪੁੱਤ ਡੱਬੇ 'ਚ ਪਾ ਦੇ, ਮੇਰੇ ਕੋਲ ਠਿੱਪੇ ਡਿੱਗ ਪੈਣੇ। ਭੈਣ ਜੀ, ਫਿਰ ਮੈਂ ਬਾਜ਼ਾਰ ਜਾਂਦੀ ਹਾਂ ਨਾ, ਤੇ ਮੈਨੂੰ ਲੋੜ ਹੁੰਦੀ ਕਿਸੇ ਵੇਲੇ ਪੈਸਾ ਇਹਦੇ ਕੋਲ ਲੈਣ ਦੀ, ਤੇ ਫਿਰ ਇਹ ਮੈਨੂੰ ਕਹਿੰਦੀ, "ਮੰਮੀ, ਭਾਨ ਲੈ ਲਓ, ਇੱਕ ਵਾਰੀ ਵਰਤੀ ਜਾਇਆ ਕਰੋ।"
ਭਾਨ ਕਾਹਦੇ ਵਾਸਤੇ ਲੈਣਾ ਭੈਣ ਜੀ ਤੁਸੀਂ? ਮੁੰਡਾ ਤੁਹਾਡਾ ਰਾਜੀ ਰਵੇ, ਐਡੀ ਕਮਾਈ ਕਰਦਾ ਵਾ, ਤੁਸੀਂ ਪੈਸੇ ਨੋਟ ਲਿਆ।
ਪਹਿਲੇ ਤੇ ਮੈਂ ਜਰਾਬਾਂ ਲੈ ਕੇ ਆਨੀ ਆ, ਤੁਸੀਂ ਬੈਠੋ।
ਹਾਏ ਰੱਬਾ, ਕਿੰਨੇ ਪੈਰ ਭੈਣ ਜੀ ਤੁਹਾਡੇ ਠੰਡੇ ਹੈਗੇ ਜੇ।
ਚੱਲ ਕੋਈ ਗੱਲ।
ਇਹ ਵੇਖੋ ਹਾਂ, ਲਾਗੇ ਪਈਆਂ ਤੁਹਾਡੀਆਂ ਜਰਾਬਾਂ, ਪਾਓ ਤੁਸੀਂ ਇਹ। ਚਲੋ ਮੈਲੀਆਂ ਹੀ ਆ, ਭਾਵੇਂ ਪਾ ਲਵੋ, ਆਪੇ ਦੂਜੀਆਂ ਲੈ ਆਵੇਗੀ ਤੇ ਵੇਖੀ ਜਾਏਗੀ। ਪਾਓ, ਪਾਓ। ਨਹੀਂ, ਧਿਆਨ ਰੱਖਿਆ ਕਰੋ ਆਪਣਾ।
ਹਾਂਜੀ।
ਵੇਖੋ, ਭਾਵੇਂ ਧੀ ਮੇਰੀ ਹੋਈ ਹੈ।
ਹਾਂਜੀ ਭੈਣ ਜੀ।
ਚਲ ਫਿਰ ਵੀ ਚਲੋ ਨੂੰਹਾਂ ਧੀਆਂ ਦਾ ਕੰਮ ਹੁੰਦਾ ਵਾ ਕਿ ਸੱਸ ਮਾਂ ਦੀ ਸੇਵਾ ਕਰਨੀ, ਦੇਖਣਾ ਰੇਖਣਾ, ਸਾਰਾ ਕੰਮ ਤੁਸੀਂ ਹੀ ਸਾਂਭਿਆ ਹੋਇਆ ਘਰ ਦਾ, ਹੋਰ ਥੋੜੀ ਕਿਸੇ ਨੇ ਸਾਂਭਿਆ ਹੋਇਆ ਜੇ।
ਭੈਣ ਜੀ, ਹੁਣ ਮੈਂ ਕੀ ਕਹਿੰਦੀ, ਚੰਗੀ ਥੋੜਾ ਲੱਗਦੀ ਆਂ, ਗੁੱਸਾ ਨਾ ਕਰਿਓ ਗੱਲ ਦਾ।
ਨਹੀਂ, ਦੱਸ।
ਇਹ ਨਾ ਕਿਤੇ ਸੋਚਿਓ ਕਿ ਮੈਂ ਚੁਗਲੀ ਕਰਨ ਡਈ ਆਂ।
ਨਹੀਂ ਨਹੀਂ ਭੈਣ ਜੀ, ਚੁਗਲੀ ਕਾਹਦੀ ਤੁਸੀਂ ਕਰਨੀ? ਮੈਨੂੰ ਤੁਹਾਡਾ ਪਤਾ ਨਹੀਂ ਹੈਗਾ ਤੁਸੀਂ ਕਿੱਦਾਂ ਦੇ ਹੈਗੇ ਹੋ। ਮੈਨੂੰ ਤੁਹਾਡਾ ਵੀ ਪਤਾ ਤੇ ਮੈਨੂੰ ਆਪਣੀ ਧੀ ਦਾ ਵੀ ਪਤਾ ਵਾ।
ਭੈਣ ਜੀ, ਕੀ ਕਰਾਂ, ਆ ਹੁਣ ਬੈਠੀ ਸੀ, ਹੈਂ, ਹੁਣ ਮੈਂ ਕੋਈ ਚੁਗਲੀ ਨਹੀਂ ਕਰਨ ਡਈ। ਭੈਣ ਜੀ, ਗੱਲ ਨਾ ਕਿਤੇ ਕਰਿਓ।
ਆਏ ਦੱਸੋ, ਮੈਂ ਗੱਲਾਂ ਕੋਈ ਕਰਨ ਵਾਲੀਆਂ ਹੁੰਦੀਆਂ?
ਪਤਾ ਕੀ, ਤੁਸੀਂ ਮੇਰੀ ਕੁੜਮਣੀ ਥੋੜਾ ਜੇ, ਤੁਸੀਂ ਤਾਂ ਮੇਰੀ ਭੈਣ ਜੇ।
ਦੱਸੋ। ਬਿਲਕੁਲ ਸਹੀ।
ਮੈਂ ਕਿਹਦੇ ਨਾਲ ਗੱਲ ਕਰਾਂ ਭੈਣ ਜੀ? ਤੁਸੀਂ ਤਾਂ ਮੇਰੀ ਮੁਸ਼ਕਲ ਸਮਝਦੇ ਜੇ।
ਨਹੀਂ, ਨਹੀਂ,
ਦੂਜਾ ਨਹੀਂ ਨਾ ਕੋਈ ਸਮਝਦਾ, ਦੂਜੇ ਨੇ ਤੇ ਹੋਰ ਰੀਤੀ ਨਾਲ ਲੜਨਾ ਜੇ।
ਨਹੀਂ, ਤੁਸੀਂ ਆਰਾਮ ਨਾਲ ਗੱਲ ਕਰੋ, ਦੱਸੋ ਗੱਲ ਕੀ
ਹੁਣ ਭੈਣ ਜੀ ਵੇਖੋ, ਅੱਜ ਕੱਪੜਿਆਂ ਵਾਲੀ ਨੇ ਨਹੀਂ ਆਣਾ ਹੈਗਾ।
ਅੱਛਾ ਜੀ।
ਮੈਨੂੰ ਸਵੇਰੇ ਉੱਠ ਕੇ ਕਹਿੰਦੀ, "ਆ ਸਾਰੇ ਕੱਪੜੇ ਧੋ ਤੂੰ", ਹੈਂ।
ਤੇ ਆਪ ਕੀ ਕਰਦੀ ਪਈ ਸੀ?
ਭੈਣ ਜੀ, ਮੈਂ ਹੁਣ ਦੱਸੋ ਕੀ ਕਰਾਂ? ਆਪ ਕੀ ਕਰਨਾ? ਪਤਾ ਨਹੀਂ ਭੈਣ ਜੀ, ਸਾਰਾ ਦਿਨ ਸਹੇਲੀਆਂ ਨਾਲ ਫੋਨ ਤੇ ਲੱਗੀ ਰਹਿੰਦੀ ਜੇ।
ਤੁਸੀਂ ਸਾਹਿਲ ਨੂੰ ਕਹੋ।
ਨਾ ਭੈਣ ਜੀ, ਫਿਰ ਮੀਆਂ ਬੀਬੀ 'ਚ ਲੜਾਈ ਹੋਏਗੀ, ਹੈਂ, ਫਿਰ ਕਹੂਗੀ ਕਿ ਸੱਸ ਹਰੇ ਸਾਨੂੰ ਵੇਖ ਨਹੀਂ ਸਿਖਾਉਂਦੀ ਹੈਗੀ। ਐਸ ਕਰਕੇ ਭੈਣ ਜੀ, ਤੁਸੀਂ ਜੇ ਆਏ ਜੇ ਨਾ, ਤੇ ਕੁਝ ਸਮਝਾ ਕੇ ਜਾਇਓ ਉਹਨੂੰ।
ਨਹੀਂ ਨਹੀਂ, ਉਹ ਤੇ ਮੈਂ ਸਮਝਾ, ਚਲੋ ਸਾਹਿਲ ਨੂੰ ਨਹੀਂ ਸਮਝਦੀ, ਜੇ ਤੁਸੀਂ ਕਹਿੰਦੇ ਮੈਨੂੰ ਨਹੀਂ ਸਮਝਦੀ, ਤੇ ਸਾਹਿਲ ਦੇ ਪਾਪਾ ਨੂੰ ਕਹੋ ਉਹਨੂੰ ਸਮਝਾਣ, ਫੇਰ ਸਮਝੇਗੀ ਜੇ।
ਨਾ ਭੈਣ ਜੀ, ਬੰਦਿਆਂ ਤੱਕ ਤੇ ਮੈਂ ਗੱਲ ਹੀ ਨਹੀਂ ਜਾਣ ਦਿੰਦੀ।
ਚਾਹੇ ਚਲੋ ਪਿਓ ਧੀ, ਵੇਖੋ, ਧੀ ਨੂੰ ਵੀ ਤੇ ਪਿਓ ਸਮਝਾਉਂਦਾ ਹੀ ਹੈ ਨਾ, ਤੇ ਜੇ ਨੂੰਹ ਨੂੰ ਸਮਝਾ ਦੇਗਾ ਤੇ ਕੀ ਗੱਲ ਹੋ ਗਈ ਹੈ?
ਹੁਣ ਵੇਖ ਲਓ ਭੈਣ ਜੀ, ਤੁਸੀਂ ਘਰੋਂ ਦੇ ਆਏ ਜੇ, ਕੋਈ ਇਹਨੂੰ ਹੈਗਾ ਕਿ ਮੈਂ ਪਾਣੀ ਲੈ ਕੇ ਆਵਾਂ? ਚੱਲ ਤੁਸੀਂ ਬੈਠੋ ਤੇ ਮੈਂ ਲੈ ਕੇ ਆਨੀ ਪਾਣੀ।
ਨਹੀਂ ਨਹੀਂ ਭੈਣ ਜੀ, ਮੈਂ ਸਭ ਕੁਝ ਖਾ ਪੀ ਕੇ ਆਈ ਹਾਂ। ਤੁਸੀਂ ਮੈਨੂੰ ਦੱਸੋ, ਤੁਹਾਨੂੰ ਮੈਂ ਬਣਾ ਕੇ ਖਵਾ ਦਿੰਦੀ ਹਾਂ।
ਨਾ ਭੈਣ ਜੀ।
ਤੁਸੀਂ ਸਵੇਰ ਦਾ ਕੁਝ ਨਹੀਂ ਖਾਧਾ ਹੈ ਭੈਣ ਜੀ?
ਉੱਥੇ ਹੀ ਭੈਣ ਜੀ ਬੈਠੀ ਹੋਈ।
ਹਾਂ।
ਕਹਿੰਦੀ ਦੁਪਹਿਰੇ ਜਦੋਂ ਬੱਚੇ ਆਣਗੇ, ਉਦੋਂ ਹੀ ਇਕੱਠੇ ਦਵਾਂਗੀ।
ਅੱਡੇ ਦੀਆਂ ਵਾਗਾਂ ਖੁੱਲ ਗਈਆਂ ਵਾ।
ਭੈਣ ਜੀ, ਮੈਂ ਕੀ ਕਹਿ ਸਕਦੀ ਹਾਂ?
ਤੁਹਾਨੂੰ ਉੱਤੋਂ ਸ਼ੂਗਰ ਹੈਗੀ ਹੈ, ਸਿਰਫ ਚਾਹ ਦਾ ਕੱਪ ਹੀ ਪੀਤਾ ਹੈ ਸਵੇਰੇ 6 ਵਜੇ ਦਾ।
ਹਾਏ ਤੇ ਮੈਂ ਨਾ ਚਾਹ ਵੀ ਨਹੀਂ ਪੀਤੀ।
ਅੱਜ ਚਾਹ ਵੀ ਨਹੀਂ ਪੀਤੀ ਤੁਸੀਂ? ਕਿੱਡੀ ਮਾੜੀ ਗੱਲ ਹੈ ਦੀ।
ਅਦੇ ਨਾ ਮੈਂ ਭਰਾ ਨੂੰ ਕਵਾਂਗੀ, ਉਹ ਸੂਤ ਕਰੇਗਾ ਉਹਨੂੰ ਜਰਾ ਚੰਗੀ ਤਰ੍ਹਾਂ।
ਨਾ ਭੈਣ ਜੀ, ਫੇਰ ਕਹੂਗੀ ਮੇਰੀ ਮਾਂ ਦੋ ਘੜੀਆਂ ਆਈ ਸੀ ਤੁਹਾਡੇ ਕੋਲ ਤੇ ਤੁਸੀਂ ਮੇਰੀ ਮਾਂ ਨੂੰ ਲਾਂਭੇ ਦੇ ਦਿੱਤੇ ਆ।
ਨਹੀਂ ਨਹੀਂ।
ਮੈਂ ਕੋਈ ਤੁਹਾਨੂੰ ਲਾਂਭਾ ਦਿੱਤਾ, ਦੱਸੋ?
ਨਾ ਨਾ ਭੈਣ ਜੀ, ਲਾਂਭਾ ਥੋੜੀ ਹੈ, ਇਹ ਤੇ ਪਿਆਰ ਹੈ। ਜੇ ਤੁਹਾਨੂੰ ਮੇਰੇ ਨਾਲ ਪਿਆਰ ਹੈਗਾ ਵਾ ਤੇ ਤੁਸੀਂ ਇੰਨੀ ਗੱਲ ਕਰਨ ਡਏ ਹੋ। ਜੇ ਪਿਆਰ ਨਾ ਹੁੰਦਾ, ਤੁਸੀਂ ਕੋਈ ਗੱਲ ਥੋੜੀ ਕਰਨੀ।
ਹੁਣ ਭੈਣ ਜੀ ਮੈਂ ਕੀ ਕਰਾਂ? ਪਰਸੋਂ ਮੈਂ ਅਚਾਨਕ ਬਿਮਾਰ ਹੋ ਗਈ ਤੁਹਾਡੇ ਸਾਹਮਣੇ। ਮੇਰਾ ਕਿਤੇ ਦਿਲ ਕਰਦਾ ਮੰਜੇ ਤੇ ਬਹਿਣ ਨੂੰ? ਮੈਨੂੰ ਇਹ ਦੱਸੋ ਤੁਸੀਂ।
ਤੁਸੀਂ ਤਾਂ ਵੈਸੇ ਨਹੀਂ ਮੰਜੇ ਤੇ ਪੈ ਸਕਦੇ।
ਹੈਂ?
ਤੁਸੀਂ ਮਾੜੀ ਜਿੰਨੀ ਦਵਾਈ ਖਾਣੀ ਆ, ਠੀਕ ਹੋਣਾ, ਤੁਸੀਂ ਫੇਰ ਸਾਰਾ ਕੰਮ ਲੱਗ ਜਾਣਾ ਕਰਨ ਵਾਸਤੇ।
ਕੰਮ ਵੀ ਜੇ ਕਰਦੀ ਆ ਤੇ ਮੈਨੂੰ ਕਹਿੰਦੀ ਤੈਨੂੰ ਕੰਮ ਕਰਨ ਦੀ ਜਾਚ ਨਹੀਂ। ਭੈਣ ਜੀ, ਜਦੋਂ ਮੁੰਡਾ ਆਂਦਾ ਜੇ ਨਾ, ਉਦੋਂ ਬਸ ਲੱਗ ਪੈਂਦੀ ਜੇ ਕੰਮ ਕਰਨ। ਸਾਰੇ ਘਰ ਦਾ ਕੰਮ ਤੇ ਮੈਂ ਹੀ ਕਰਦੀ ਆ, ਆਪ ਥੋੜਾ ਕੁਝ ਕਰਦੀ ਆ।
ਉਹ ਤੇ ਮੈਨੂੰ ਨਜ਼ਰ ਆਂਦਾ ਹੀ ਆ।
ਹੈਂ, ਜੇ ਮੈਂ ਕਵਾਂਗੀ ਨੀ ਸਬਜ਼ੀ ਕੱਟ ਦੇ, ਕਹੂਗੀ ਠੰਡ ਬੜੀ ਆ, ਤੂੰ ਇੱਥੇ ਮੰਜੀ ਤੇ ਬੈਠੀ ਕੀ ਕਰਦੀ?
ਤੇ ਸਾਰੀ ਉਮਰ ਭੈਣ ਜੀ ਅਸੀਂ ਕੰਮ ਹੀ ਕੀਤਾ ਵਾ। ਜੇ ਕੱਲ ਨੂੰ ਇਹ ਤੁਹਾਨੂੰ ਤੰਗ ਕਰਦੀ ਪਈ ਹੈ ਤੇ ਇਹਦੀ ਭਰਜਾਈ ਵੀ ਮੈਨੂੰ ਤੰਗ ਕਰ ਹੀ ਸਕਦੀ।
ਉਹ ਤਾਂ ਫਿਰ ਭੈਣ ਜੀ ਲੈਣੀਆਂ ਦੇਣੀਆਂ ਇੱਥੇ ਹੀ ਆ। ਉਹ ਤਾਂ ਲੈਣੀਆਂ ਦੇਣੀਆਂ ਇੱਥੇ ਹੀ। ਜੇ ਮੈਨੂੰ ਤੰਗ ਕਰਨ ਡਈ ਹੈ ਤੇ ਤੁਹਾਨੂੰ ਵੀ ਤੇ ਤੁਹਾਡੀ ਨੂੰਹ ਤੰਗ ਕਰੂਗੀ ਨਾ।
ਇੰਨਾ ਸ਼ੁਕਰ ਹੈ ਪਰਮਾਤਮਾ ਦਾ, ਮੈਂ ਆਪਣੀ ਨੂੰਹ ਨਹੀਂ ਨਾਲ ਲੈ ਕੇ ਆਈ। ਤੇ ਜੇ ਮੇਰੀ ਨੂੰਹ ਨਾਲ ਆ ਜਾਂਦੀ ਤੇ ਉਹਨੇ ਕਹਿਣਾ ਜੇ ਤੇਰੀ ਧੀ ਆਰਾਮ ਨਾਲ ਬਹਿ ਸਕਦੀ ਹੈ, ਆਪਣੀ ਸੱਸ ਕੋਲੋਂ ਕੰਮ ਕਰਾ ਸਕਦੀ ਹੈ, ਤੇ ਮੈਂ ਨਹੀਂ ਕਰਵਾ ਸਕਦੀ?
ਇਹ ਤਾਂ ਫਿਰ ਭੈਣ ਜੀ ਇਸ ਤਰ੍ਹਾਂ ਹੀ, ਮੈਂ ਤਾਂ ਕਹਿੰਦੀ ਸਗੋਂ ਚੱਲ ਕੀ ਕਵਾਂ।
ਨਹੀਂ ਭੈਣ ਜੀ, ਤੁਸੀਂ ਕਹੋ, ਤੁਹਾਡੀ ਨੂੰਹ 'ਚ ਤੇ ਜਾਂ ਮੇਰੀ ਨੂੰਹ 'ਚ ਕੋਈ ਫਰਕ ਨਹੀਂ ਹੈਗਾ। ਪਰ ਠੀਕ ਹੈ, ਤੁਹਾਡੀ ਜਿਹੜੀ ਨੂੰਹ ਹੈ ਉਹ ਮੇਰੀ ਧੀ ਹੈਗੀ ਹੈ, ਬਸ ਇਹ ਫਰਕ ਹੈਗਾ ਜੇ। ਤੇ ਜਿਹੜੀ ਮੇਰੀ ਨੂੰਹ ਹੈ ਨਾ, ਉਹ ਵੀ ਤੁਹਾਡੀ ਨੂੰਹ ਹੈ। ਤੇ ਮਨ ਨਾ ਭਰੋ ਤੁਸੀਂ, ਸਮਝਾਵਾਂਗੀ ਉਹਨੂੰ ਮੈਂ।
ਚੰਗਾ।
ਜੇ ਬਹੁਤੀ ਗੱਲ ਹੋਏਗੀ ਨਾ, ਅੱਜ ਥੋੜਾ ਕੁ ਜਿਹਾ ਮੈਂ ਸਮਝਾਵਾਂਗੀ ਉਹਨੂੰ, ਆਪਣੇ ਘਰ ਸੱਦ ਕੇ ਨਾ ਤੇ ਇਹਦੇ ਕੰਨ ਜਰਾ ਖਿੱਚਾਂਗੀ ਮੈਂ।
ਭੈਣ ਜੀ, ਇੱਕ ਰਾਤ ਨਾ ਰੱਖਿਆ ਕਰੋ ਤੁਸੀਂ, ਉਹਨੂੰ ਰਾਤ ਰੱਖ ਲੈਂਦੇ ਜੇ।
ਭੈਣ ਜੀ, ਮੈਂ ਨਹੀਂ ਰੱਖਦੀ। ਮੈਂ ਤੇ ਭੈਣ ਜੀ ਉਹਨੂੰ ਕਹਿੰਨੀ ਆ, ਤੂੰ ਰਾਤ ਨਾ ਰਹਿ, ਪਰ ਉਹ ਕਹਿੰਦੀ ਹੈ ਕਿ ਮੰਮੀ ਮੈਨੂੰ ਕਹਿੰਦੀ ਜਾ ਰਹਿ ਲੈ ਜਾ ਕੇ ਉੱਥੇ।
ਦੱਸ ਭੈਣ ਜੀ, ਮੈਂ ਤਾਂ ਵੈਸੇ ਉਹਨੂੰ ਕਹਿ ਦਿੰਨੀ ਆ, ਕਿਉਂਕਿ ਮੈਨੂੰ ਕਹਿੰਦੀ ਆ ਕਿ ਮੰਮੀ ਜੀ, ਮੈਂ ਹੁਣ 2-4 ਦਿਨ ਲਾ ਕੇ ਆਣੇ ਜੇ, ਤੇ ਮੈਂ ਕੀ ਕਵਾਂ, ਨਾ ਜਾਵਾਂ, ਨਾ ਜਾ? ਫੇਰ ਉਹਨੇ ਕਹਿਣਾ ਸੱਸ ਮੈਨੂੰ ਰੋਕਦੀ ਆ। ਭੈਣ ਜੀ, ਉਹ ਤਾਂ ਆਪਣੀ ਮਰਜ਼ੀ ਕਰਦੀ ਆ।
ਦੇਖੋ, ਤੁਹਾਨੂੰ ਕੁਛ ਕਹਿ ਦਿੰਦੀ ਹੈ, ਮੈਨੂੰ ਕੁਛ, ਬੁਰੀਆਂ ਤੇ ਪਰ ਮੈਨੂੰ ਬਣਾਤਾ ਨਾ ਉਹਨੇ। ਪਰ ਉਹ ਮੈਨੂੰ ਇਹੀ ਕਹਿੰਦੀ ਜੇ ਭੈਣ ਜੀ, ਜਦੋਂ ਵੀ ਆਂਦੀ ਹੈ ਨਾ, ਮੰਮੀ ਕਹਿੰਦੀ ਜਾਂ ਤੈਨੂੰ ਛੁੱਟੀਆਂ ਹੈਗੀਆਂ ਵਾ, ਲਾ ਆ 2 ਦਿਨ।
ਭੈਣ ਜੀ, ਹੁਣ ਤੁਸੀਂ ਇਹਨੂੰ ਸਮਝਾ ਸਕਦੇ ਜੇ, ਮੇਰੇ ਵਾਸਤੇ ਤੇ ਭੈਣ ਜੀ, ਰਿਧੀ ਇੰਨੀ ਚੰਗੀ। ਹਾਂ, ਹਾਂ।
ਪਹਿਲੇ ਜਰਾਬਾਂ ਪਾਓ।
ਪਾ ਲਈਆਂ ਉਹਨਾਂ ਨੇ ਬੇਟਾ, ਦੇ ਦਿੱਤੀਆਂ ਮੈਂ।
ਆ ਜਰਾਬਾਂ, ਆ ਕਿੱਥੋਂ ਲਿਆਂਦੀਆਂ ਜਰਾਬਾਂ ਪੁੱਤ? ਤੂੰ ਤਾਂ ਕਹਿੰਦੀ ਸਾਰੀਆਂ ਧੋਣ ਵਾਲੀਆਂ ਮਸ਼ੀਨ 'ਚ ਪਏ ਆ।
ਉਹ ਇੱਕ ਜੋੜਾ ਪਿਆ ਸੀ, ਮੈਂ ਉਹ ਲੈ ਆਈ ਸੀ।
ਅੱਛਾ, ਅੱਛਾ।
ਲੱਭ ਕੇ ਲਿਆਈ ਆ ਮੈਂ।
ਦੀਦੀ, ਹੁਣ ਤੇ ਮੈਂ ਹੈਗੀ ਆ ਤੇ ਤੂੰ ਕਹਿੰਦੀ ਇੱਕ ਜੋੜਾ ਪਿਆ। ਜੇ ਬਾਈ ਚਾਂਸ ਹੋਰ ਕੋਈ ਹੋਵੇ, ਇਹਨਾਂ ਨੇ ਕਹਿਣਾ ਇਹਨਾਂ ਦੇ ਘਰ ਕੋਈ ਚੀਜ਼ ਹੀ ਹੈ ਨਹੀਂ, ਕਿੰਨੇ ਜੋੜੇ ਭੈਣ ਜੀ ਦੇ ਹੈਗੇ ਆ, ਲਿਆਂਦੇ ਰਹਿੰਦੇ ਆ। ਤੇ ਪਿਛਲੀ ਵਾਰੀ ਵੀ ਗਰਮੀ ਸਰਦੀਆਂ ਦੇ ਵਿੱਚ ਤਿੰਨ ਚਾਰ ਜੋੜੇ ਤੇ ਇਹਨਾਂ ਨੇ ਮੈਨੂੰ ਦੇ ਦਿੱਤੇ ਤੇ ਉਹਨਾਂ ਕੋਲ ਇੱਕੋ ਜੋੜਾ ਵਾ।
ਮੰਮੀ, ਇਹ ਪਾਉਂਦੇ ਹੀ ਨਹੀਂ ਹੈਗੇ, ਕੀ ਕਰਾਂ ਮੈਂ?
ਹਾਏ ਪੁੱਤ, ਪਾਂਦੀ ਨਹੀਂ। ਅੱਛਾ ਭੈਣ ਜੀ, ਤੁਸੀਂ ਬੈਠੋ, ਤੇ ਪੁੱਤ, ਤੂੰ ਵੀ ਬਹਿ ਮੰਮੀ ਕੋ।
ਨਹੀਂ ਭੈਣ ਜੀ।
ਮੈਂ 2 ਮਿੰਟ ਆਈ ਜਰਾ ਕੁ।
ਤੁਸੀਂ ਬੈਠੋ, ਮੈਂ ਉੱਧਰ ਜਾ ਕੇ 2 ਮਿੰਟਾਂ ਦੇ ਨਾਲ ਗੱਲ ਕਰਦੀ ਹਾਂ।
ਤੁਸੀਂ ਕੀ ਕਰਨਾ? ਬੈਠੋ, ਤੁਸੀਂ ਟੀਵੀ ਵੇਖੋ।
ਅੱਛਾ ਪੁੱਤ, ਉਹ ਤੂੰ ਦੱਸਣ ਡਈ ਸੀ ਨਾ ਅੱਜ ਕਿ ਕਵਲ ਨੇ ਨਹੀਂ ਆਣਾ ਹੈਗਾ, ਤੇ ਲਿਆ ਮੈਂ ਕੱਪੜੇ ਮੈਂ ਧੋ ਦੇਣੀ, ਕੱਲ ਵੀ।
ਬੈਠੋ ਭੈਣ ਜੀ, ਬੈਠੋ।
ਧੋ ਲਾਂਗੀ ਮੈਂ।
ਸਭ ਕੁਛ ਇਹੀ ਕਰੇਗੀ। ਮੈਂ ਆਨੀ 2 ਮਿੰਟ, ਬੈਠੋ ਤੁਸੀਂ, ਆਈ। ਚੱਲ ਮੇਰੇ ਨਾਲ ਜਰਾ ਕਿੱਧਰ।
ਕੀ ਹੋਇਆ ਮੰਮੀ, ਇੱਥੇ ਬਹਿ ਜਾਂਦੇ ਆ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ ਬੇਟਾ, ਫੇਰ ਕੀ ਹੋਇਆ?
ਪੁੱਤ, ਲਿਆ ਮੈਂ ਕੱਪੜੇ ਧੋ ਦੇਵਾਂ।
ਕੱਪੜੇ?
ਆਹੋ ਪੁੱਤ।
ਕਿਹੜੇ ਕੱਪੜੇ?
ਹੈਂ?
ਉਹ ਤੇ ਮੈਂ ਧੋ ਕੇ ਸੁੱਕਣੇ ਵੀ ਪਾਤੇ ਆ ਰੈਕ ਤੇ।
ਤੂੰ ਮੈਨੂੰ ਆਪ ਹੀ ਤੇ ਕਿਹਾ ਸੀ ਕਿ ਮੰਮੀ ਕੱਪੜੇ ਧੋ ਦਿਓ।
ਹਾਂ, ਕੀ ਹੋ ਗਿਆ ਤੁਹਾਨੂੰ ਮੰਮੀ?
ਹਾਂ।
ਕੱਪੜੇ ਸਭ ਧੁੱਪੇ ਪਏ ਨੇ, ਬੈਠੋ। ਕਿਹੜੇ ਕੱਪੜਿਆਂ ਦੀਆਂ ਗੱਲਾਂ ਕਰਦੇ ਪਏ? ਬੈਠੋ, ਦੇਖੋ ਟੀਵੀ, ਮੈਂ ਮੰਮੀ ਦੀ ਗੱਲ ਸੁਣ ਲਾਂ ਇੱਕ।
ਮੈਂ ਚਾਹ ਬਣਾ ਦਾਂ ਫਿਰ ਤੇਰੀ ਮੰਮੀ ਵਾਸਤੇ?
ਨਾ ਨਾ ਨਾ, ਚਾਹ ਤੁਸੀਂ ਕਿਉਂ ਬਣਾਣੀ? ਬੈਠੋ, ਮੈਂ ਪਹਿਲੇ ਗੱਲ ਸੁਣ ਲਾਂ, ਫਿਰ ਚਾਹ ਬਣਾਨੀ ਆ।
ਚੱਲ ਖਾਂ ਪੁੱਤ, ਅੱਜ ਪਤਾ ਲੱਗੂਗਾ ਤੈਨੂੰ। ਆ ਜਿਹੜਾ ਨਿੱਕਾ ਮੋਟਾ ਕੰਮ ਮੈਨੂੰ ਦੇਨੀ ਨਾ, ਉਹ ਵੀ ਹੁਣ ਤੇਰੀ ਮਾਂ ਨੇ ਤੇਰੇ ਕੰਨ ਖਿੱਚ ਦੇਣੇ ਆ, ਉਹ ਵੀ ਨਾ ਮੈਨੂੰ ਦੇਏਂਗੀ। ਕਿਤਨਾ ਟੌਰ ਨਾਲ ਆ ਜਾਂਦੀ ਹੈ ਕਿ ਸਬਜ਼ੀ ਕੱਟ ਦੋ, ਸਬਜ਼ੀ ਕੱਟ ਦੋ, ਆਹ ਕਰ ਦੋ। ਲੈ, ਇਹਦੀ ਮਾਂ ਦਾ ਵਾਹਵਾ ਹੀ, ਜਦੋਂ ਆਂਦੀ ਹੈ ਪੂਰਾ ਫਰੂਟ ਮੇਰੇ ਵਾਸਤੇ ਲੈ ਕੇ ਆਂਦੀ ਖਾਣ ਪੀਣ ਵਾਸਤੇ।
ਹਾਂਜੀ।
ਇੱਥੇ ਬੈਠ।
ਆਓ। ਹਾਂਜੀ ਮੰਮੀ, ਕੀ ਹੋ ਗਿਆ ਤੁਹਾਨੂੰ?
ਮੈਨੂੰ ਕੁਛ ਨਹੀਂ ਹੋਇਆ, ਪਹਿਲਾਂ ਤੂੰ ਮੇਰੀ ਗੱਲ ਸੁਣ। ਮੈਂ ਤੇ ਅਚਾਨਕ ਤੇਰੇ ਘਰ ਆ ਗਈ ਆ।
ਹਾਂਜੀ।
ਤੇ ਇਹ ਕੰਮ ਕਰਦੀ ਆ?
ਕੀ ਹੋਇਆ?
ਵੇ ਮੰਮੀ ਤੇਰੇ ਬਿਮਾਰ ਐ, ਨਾ ਉਹਨਾਂ ਨੇ ਜਰਾਬਾਂ ਪਾਈਆਂ ਹੋਈਆਂ, ਨਾ ਕੋਈ ਸਕਾਰਫ, ਨਾ ਤੂੰ ਉੱਪਰ ਰਜਾਈ ਦਿੱਤੀ ਹੋਈ ਹੈ।
ਮੰਮੀ, ਸਾਰਾ ਕੁਛ ਹੈਗਾ, ਨਹੀਂ ਪਾਉਂਦੇ। ਪਹਿਲੇ ਪਾਈਆਂ ਸੀ, ਪਤਾ ਨਹੀਂ ਕਦੋਂ ਲਾਹਤੀਆਂ, ਕੀ ਹੋਇਆ, ਮੈਨੂੰ ਨਹੀਂ
ਮੇਰੀ ਗੱਲ ਸੁਣ, ਜਦੋਂ ਬੱਚਾ ਛੋਟਾ ਹੁੰਦਾ ਨਾ ਤੇ ਬੱਚਾ ਕਿਸ ਤਰ੍ਹਾਂ ਕਹਿੰਦਾ ਵਾ, ਮੈਂ ਨਹੀਂ ਜਰਾਬਾਂ ਪਾਣੀਆਂ, ਮੈਂ ਰੋਟੀ ਨਹੀਂ ਖਾਣੀ, ਮੈਂ ਫਲਾਣੀ ਚੀਜ਼ ਨਹੀਂ ਕਰਨੀ, ਤੇ ਮਾਂ ਜ਼ਬਰਦਸਤ ਫੜ ਕੇ ਨਾ ਬੱਚੇ ਨੂੰ ਤੇ ਸਭ ਕੁਛ ਪਾਉਂਦੀ ਹੈ। ਤੇ ਸੌ ਹਿਸਾਬ ਨਾਲ ਸਿਆਣੇ ਬੰਦੇ ਦਾ ਹੋ ਜਾਂਦਾ, ਤੇ ਉਹ ਜ਼ਬਰਦਸਤੀ ਉਹਨਾਂ ਨੂੰ ਚੀਜ਼ ਦੇ।
ਪਰ ਮੰਮੀ, ਉਹ ਕਰ ਲੈਂਦੇ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਤੇ ਜੋ ਉਹ ਬਿਮਾਰ ਪਈ ਹੈ ਪਰਸੋਂ ਚੌਥ ਨਾ, 3, 3:30 ਵਜੇ ਤੂੰ ਮੈਨੂੰ ਕਿਹਾ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ, ਤੇ ਬਿਮਾਰ ਪਈ ਤੇ ਹਸਪੀਟਲ ਲੈ ਕੇ ਗਏ ਹੋ ਨਾ।
ਮੰਮੀ, ਠੰਡ ਬਹੁਤ ਜ਼ਿਆਦਾ ਹੈਗੀ ਐ, ਧੁੰਦਾਂ ਪੈਂਦੀਆਂ ਪਈਆਂ ਨੇ, ਉਹ ਠੰਡ ਲੱਗ ਗਈ ਸੀ, ਉਹ ਡਾਕਟਰ ਨੇ ਦਵਾਈ ਦਿੱਤੀ ਤੇ ਠੀਕ ਹੋ ਗਏ ਨੇ। ਤੇ ਫਿਰ ਮੈਂ ਗਰਮ ਪਾਣੀ ਵੀ ਦਿੰਨੀ ਉਹਨਾਂ ਨੂੰ ਰੋਜ਼ ਪੀਣ ਵਾਸਤੇ।
ਅਹਿਸਾਨ ਥੋੜੀ ਕਰਦੀ ਐ, ਪਾਣੀ ਦਿੰਦੀ ਐ ਤੇ। ਇਹ ਤੂੰ ਕਹਿ ਤਾ ਦਵਾਈ ਦਿੱਤੀ ਤੇ ਉਹ ਠੀਕ ਹੋ ਗਏ, ਮੈਂ ਗਰਮ ਪਾਣੀ ਦਿੱਤਾ ਤੇ ਉਹ ਠੀਕ ਹੋ ਗਏ। ਬਸ ਐਂਡੇ ਵਿੱਚ ਵੇਖ, ਸਿਆਣਾ ਬੰਦਾ ਦਵਾਈ ਖਾ ਕੇ ਮਾੜਾ ਜਿੰਨਾ ਠੀਕ ਹੋਇਆ ਵਾ ਤੇ ਅਗਲੀ ਉਸੇ ਵੇਲੇ ਉੱਠ ਕੇ ਕੰਮ ਕਰਨ ਲੱਗ ਜਾਂਦੀ ਹੈ।
ਕੌਣ ਕੰਮ? ਕੌਣ ਕਰਦਾ ਪਿਆ?
ਤੇ ਫੇਰ ਕੀ ਹੋਇਆ ਜੇ ਤੂੰ ਕਰ ਲੈਨੀ ਆ ਤੇ?
ਮੰਮੀ, ਮੇਰੀ ਗੱਲ ਸੁਣੋ, ਉਹ ਬਹਿ ਕੇ ਟੀਵੀ ਵੇਖਦੇ ਆ।
ਤੇ ਫੇਰ ਕੀ ਹੋਇਆ?
ਅੱਜ ਮੈਂ ਉਹਨਾਂ ਨੂੰ ਕਿਹਾ, "ਇਹ ਸਬਜ਼ੀ ਕੱਟ ਦਿਓ, ਮੈਂ ਰਸੋਈ ਦਾ ਕੰਮ ਕਰ ਲੈਂਦੀ ਹਾਂ।" ਬੈੱਡ ਤੇ ਬਹਿ ਕੇ ਟੀਵੀ ਵੇਖਦੇ ਸੀ। ਮੈਂ ਕਿਹਾ, "ਸਬਜ਼ੀ ਕੱਟ ਦਿਓ।" ਕਹਿੰਦੇ, "ਨਹੀਂ, ਮੇਰੇ ਹੱਥ ਠਰ ਜਾਣੇ, ਮੈਂ ਸਬਜ਼ੀ ਨਹੀਂ ਕੱਟਣੀ।"
ਤੇ ਫੇਰ ਕੀ ਹੋਇਆ?
ਮੈਂ ਸਬਜ਼ੀ ਲੈ ਕੇ ਤੇ ਇੱਧਰ ਆ ਗਈ।
ਤੇ ਫੇਰ ਕੀ ਹੋਇਆ?
ਕੱਟਦੇ।
ਮੇਰੀ ਗੱਲ ਸੁਣ।
ਤੁਹਾਨੂੰ ਗਲਤਫਹਿਮੀ ਹੈ।
ਮੇਰੀ ਗੱਲ ਸੁਣ, ਮੈਨੂੰ ਗਲਤਫਹਿਮੀ
ਮੈਂ ਵੀ ਤੁਹਾਡੀ ਧੀ ਹਾਂ, ਮੈਂ ਤੁਹਾਡੀ ਸਾਰੀ ਗੱਲ ਸਮਝਦੀ, ਤੁਸੀਂ ਜੋ ਮੈਨੂੰ ਸਿਖਾਇਆ, ਮੈਂ ਸਮਝਦੀ ਹਾਂ। ਤੁਸੀਂ ਕਿਹਾ, ਤੇਰੀ ਸੱਸ ਨਹੀਂ, ਤੇਰੀ ਮਾਂ ਏ। ਤੇ ਮੈਂ ਉਹਨੂੰ ਆਪਣੀ ਮਾਂ ਹੀ ਸਮਝਿਆ।
ਦੇਖ ਪੁੱਤਰ।
ਪਰ ਤੁਸੀਂ ਗਲਤ ਸਮਝਦੇ ਪਏ ਹੋ।
ਤੂੰ ਸਾਰੀਆਂ ਗੱਲਾਂ ਛੱਡ, ਮੈਂ ਸਭ ਕੁਝ ਸਮਝਦੀ ਪਈ ਹਾਂ। ਸਾਰੀ ਉਮਰ, ਜੇ ਭੈਣ ਜੀ ਦੀ ਮੇਰੀ ਉਮਰ ਹੈ ਨਾ, ਤੇ ਮੇਰੇ ਨਾਲ 2 ਸਾਲ ਜਾਂ 3 ਸਾਲ ਵੱਡੇ ਹੋਣਗੇ। ਸਾਰੀ ਉਮਰ ਅਸੀਂ ਕੰਮ ਹੀ ਕੀਤਾ। ਤੇ ਐ ਨਹੀਂ ਕਿ ਨੂੰਹਾਂ ਧੀਆਂ ਆ ਜਾਣ, ਮੰਮੀ ਸਬਜ਼ੀ ਕੱਟ ਦੋ, ਮੰਮੀ ਕੱਪੜੇ ਧੋ ਦੋ, ਮੰਮੀ ਫਲਾਣੀ ਚੀਜ਼ ਕਰ ਦਵੋ। ਉਹਨਾਂ ਦਾ ਵੀ ਦਿਲ ਕਰਦਾ ਆਰਾਮ ਨਾਲ ਬਹਿਣ ਤੇ। ਇੱਕ ਪਿਆਰ ਹੁੰਦਾ ਵਾ, ਪਿਆਰ ਹੁੰਦਾ। ਜੇ ਤੇਰੀ ਸੱਸ ਨੇ ਤੈਨੂੰ ਕਹਿ ਹੀ ਦਿੱਤਾ ਵਾ ਕਿ ਤੂੰ ਕਿਹਾ, ਮੈਂ ਕਹਿੰਦੀ ਪਈ ਕਿ ਸਬਜ਼ੀ ਕੱਟ ਦੋ, ਉਹਨਾਂ ਨੇ ਨਹੀਂ ਕੱਟੀ, ਤੇ ਫਿਰ ਕਿਉਂ ਨਹੀਂ ਕੱਟੀ? ਤੇ ਸਾਰੀ ਉਮਰ ਤੇ ਜੇ ਤੁਹਾਨੂੰ ਆਦਮੀ ਦਿੱਤੇ ਆ ਨਾ।
ਉਹ ਮੈਂ ਹੀ ਕੱਟੀ ਐ, ਮੈਂ ਹੀ ਬਣਾਈ ਐ, ਉਹਨਾਂ ਨੇ ਕੁਝ ਨਹੀਂ
ਤੂੰ ਮੈਂ, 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 ਮੈਂ ਲਾਈ ਹੋਈ, ਮੈਂ ਕੀਤਾ, ਮੈਂ ਕੀਤਾ, ਅਹਿਸਾਨ ਕੀਤਾ ਈ। ਤੇ ਗੱਲ ਸੁਣ, ਸਾਰੀਆਂ ਗੱਲਾਂ ਮੈਂ ਸੁਣ ਲਈਆਂ ਵਾ, ਤੇ ਮੈਂ ਚੱਲੀ ਹੁਣ ਘਰ। ਤੇ ਸਿਆਣੀ ਬਿਆਣੀ ਝੂਠ ਨਹੀਂ ਬੋਲਦੀ, ਤੇ ਨਾ ਉਹਦੇ ਕੋਲ ਕੋਈ ਕੰਮ ਕਰਾਈਂ। ਜਦੋਂ ਵੇਖੋ ਮੈਂ ਕਰਦੀ, ਮੈਂ ਕਰਦੀ, ਮੈਂ ਕਰਦੀ। ਤੇ ਨੰਬਰ 2, ਮੇਰੇ ਘਰ ਆਣਾ ਹੁੰਦਾ, ਸਵੇਰੇ ਆਓ ਤੇ ਸ਼ਾਮੀ ਆਪਣੇ ਘਰ ਜਾਓ। ਕੋਈ ਰਾਤ ਦਾ ਮਤਲਬ ਨਹੀਂ ਹੈਗਾ ਰਹਿਣ ਦਾ।
ਮੰਮੀ।
ਆਪਣੇ ਘਰ ਰਹੋ।
ਤੁਸੀਂ ਕੀ ਗੱਲਾਂ ਕਰਦੇ ਪਏ ਹੋ?
ਮੈਂ ਜਿਹੜੀ ਗੱਲ ਕਰਦੀ ਪਈ, ਸਹੀ ਕਰਦੀ ਪਈ ਆ। ਰਾਤ ਨਹੀਂ ਰਹਿਣਾ ਮੇਰੇ ਘਰ।
ਆਪਣੀ ਧੀ ਨੂੰ ਹੀ ਬੋਲੀ ਜਾ ਰਹੇ ਹੋ।
ਧੀ ਨੂੰ ਬੋਲੀ, ਹੁਣ ਮੈਂ ਤੇਰੀ ਸੱਸ ਨੂੰ ਬੋਲਾਂ? ਸਿਆਣੀ ਬਿਆਣੀ ਨੂੰ ਮੈਂ ਬੋਲਾਂ?
ਮੈਨੂੰ ਕੁਝ ਸਮਝ ਨਹੀਂ
ਤੇ ਤੈਨੂੰ ਸਮਝ ਆਣੀ ਨਹੀਂ, ਤੈਨੂੰ ਸਾਰੀ ਉਮਰ ਨਹੀਂ ਆਣੀ।
ਮੰਮੀ, ਮੈਂ ਤੁਹਾਡੀ ਧੀ ਆ।
ਤੇ ਮੈਂ ਕਿਦੋਂ ਕਹਿੰਦੀ ਧੀ ਨਹੀਂ ਹੈਗੀ, ਪਰ ਮੇਰੇ ਘਰ ਰਹਿਣ ਨਹੀਂ ਆਣਾ।
ਬਸ ਕਰੋ ਜੀ, ਬਸ ਕਰੋ ਜੀ, ਬਸ ਕਰੋ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਆ? ਪਰਮਾਤਮਾ ਕਰੇ ਕਿ ਤੁਸੀਂ ਸਾਰੇ ਠੀਕ ਠਾਕ ਰਵੋ। ਤੇ ਇਹ ਹੈਗੀ ਜੀ ਸਿਆਣੀ ਮਾਂ, ਹੈ ਨਾ?
ਬਿਲਕੁਲ।
ਤੇ ਪਰ ਸਿਆਣੀ ਸੱਸ
ਨਹੀਂ, ਨਹੀਂ, ਸਿਆਣੀ ਸੱਸ ਹੈਗੀ ਹੈ, ਪਰ ਇਹ ਰੋਲ ਅਸੀਂ ਇਸ ਤਰ੍ਹਾਂ ਦਾ ਕਰਦੇ ਪਏ ਆ ਨਾ, ਹੋਰ ਕੋਈ ਗੱਲ ਨਹੀਂ ਹੈਗੀ।
ਵੇਖੋ ਜੀ, ਜਿਹੜੀਆਂ ਸੱਸਾਂ ਇਹ ਨਾਟਕਬਾਜ਼ੀ ਕਰਦੀਆਂ, ਡਰਾਮੇਬਾਜ਼ੀ ਕਰਦੀਆਂ ਕਿ ਸਰਦੀਆਂ ਦੇ ਵਿੱਚ ਨੂੰਹਾਂ ਸਾਰਾ ਕੰਮ ਕਰਦੀਆਂ, ਤੇ ਜਦੋਂ ਉਹਨਾਂ ਦੇ ਰਿਸ਼ਤੇਦਾਰ ਜਾਂ ਮਾਂ ਪਿਓ ਕੋਈ ਵੀ ਆਂਦਾ ਤੇ ਉਦੋਂ ਬੜੀ ਐਕਟਿੰਗ ਕਰਨਗੇ ਜੀ, ਤੁਹਾਡੀ ਨੂੰਹ, ਕੁੜੀ ਸਾਨੂੰ ਆ ਕੇ ਪੁੱਛਦੀ ਨਹੀਂ ਕੁਛ, ਸਾਰਾ ਕੰਮ ਆਪ ਕਰਦੀਆਂ। ਇਹ ਬਿਲਕੁਲ ਗਲਤ ਗੱਲ ਆ ਜੀ, ਜਿਹੜੀਆਂ ਸੱਸਾਂ ਇਸ ਤਰ੍ਹਾਂ ਕਰਦੀਆਂ, ਰਿਕੁਐਸਟ ਵਾਲੀ ਗੱਲ ਆ ਕਿ ਇਸ ਤਰ੍ਹਾਂ ਨਾ ਕਰਿਆ ਕਰੋ। ਦੂਜੀ ਗੱਲ, ਜੇ ਉਹਨਾਂ ਦੀ ਮਾਂ ਆਈ ਆ, ਹੈ ਨਾ, ਤੇ ਤੁਸੀਂ ਸਗੋਂ ਚੰਗੀਆਂ ਗੱਲਾਂ ਕਰੋ, ਨਾ ਕਿ ਤੁਸੀਂ ਲਾਂਭੇ ਦੇਵੋ। ਮੰਨ ਲਓ ਕਿ ਜੇ ਸਰਦੀਆਂ ਦੇ ਵਿੱਚ ਇੱਕ ਟਾਈਮ ਤੁਹਾਨੂੰ ਕੰਮ ਕਰਨਾ ਪੈ ਗਿਆ ਤੇ ਕੋਈ ਕੀ ਕਹਿ ਸਕਦੇ, ਹੁਣ ਬੜਾ ਕੁਝ ਕਹਿ ਸਕਦੇ, ਪਰ ਇੱਥੇ ਕਹਿਣਾ ਨਹੀਂ।
ਠੰਡ ਬੜੀ ਹੈਗੀ ਆ।
ਕਹਿਣਾ ਨਹੀਂ।
ਸਾਰੇ ਮਿਲ ਜੁਲ ਕੇ ਰਹੋ।
ਹਾਂ।
ਵੇਖੋ ਰਿਧੀ, ਨੂੰਹਾਂ ਨੂੰ ਵੀ ਫਿਕਰ ਹੁੰਦਾ ਹੈ।
ਬਿਲਕੁਲ।
ਹੈ ਨਾ? ਜੇ ਤੁਸੀਂ ਟੀਵੀ ਵੇਖਣ ਡਏ ਜੇ, ਕੋਈ ਕੰਮ ਕਰਨ ਡਏ ਜੇ, ਜੇ ਬੱਚੇ ਨੇ ਕਹਿ ਤਾ ਕਿ ਮੈਨੂੰ ਆਹ ਚੀਜ਼ ਕੱਟ ਕੇ ਦੇ ਦਿਓ, ਤਾਂ ਕੱਟ ਕੇ
ਦੇ ਦੇਵੋ।
ਹੋਰ।
ਤੁਸੀਂ ਤਾਂ ਰਜਾਈ 'ਚ ਹੀ ਬਹਿ ਕੇ ਕੱਟਣੀ ਹੈ ਨਾ।
ਬਿਲਕੁਲ।
ਹੈ ਨਾ? ਤੇ ਬਾਕੀ ਜਦੋਂ ਪੇਰੈਂਟਸ ਆਉਂਦੇ ਨੇ, ਇਹੋ ਜਿਹੀਆਂ ਡਰਾਮੇਬਾਜ਼ੀਆਂ ਨਾ ਕਰਿਆ ਕਰੋ। ਠੀਕ ਹੈ ਜੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀਆਂ ਜਿਹੜੀਆਂ ਵੀਡੀਓਜ਼ ਆ ਘਰੇਲੂ ਜਾਂ ਆਪਾਂ ਮੈਸੇਜ ਦੇਣ ਦੀ ਕੋਸ਼ਿਸ਼ ਕਰਦੇ ਹਾਂ ਇੱਕ, ਤੇ ਤੁਹਾਨੂੰ ਸਹੀ ਲੱਗਦਾ ਹੈ। ਠੀਕ ਹੈ ਜੀ, thank you so much.
So much ਜੀ।